ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹੋਏ ਕੋਟਕਪੂਰਾ ਦੀ ਮੰਡੀ ਵਿੱਚ। ਅੱਜ ਤੁਹਾਨੂੰ ਦਿਖਾ ਰਹੇ ਹਾਂ ਫਿਰ ਹਰੇ ਚਾਰੇ ਦਾ ਰੇਟ ਕੀ ਜਾਂਦਾ। ਅੱਜ ਨਗ ਪਹੁੰਚੇ ਹੋਏ ਆ ਤਿੰਨ ਬਈ, ਵੇ ਦੋ ਤਿੰਨ ਮਿੰਟ ਬਾਕੀ ਆ, ਕੋਈ ਇੱਕ ਅੱਧਾ ਨਗ ਆਉਂਦਾ ਕਿ ਨਹੀਂ। ਅੱਜ ਧੁੰਦ ਬਹੁਤ ਪਈ ਆ ਬਈ, ਤਾਂ ਹੀ ਨਗ ਘੱਟ ਆਏ ਅੱਜ। ਅੱਜ ਬਹੁਤ ਜ਼ਿਆਦਾ ਧੁੰਦ ਪਈ ਆ, ਅੱਜ ਤਾਂ ਕੁਛ ਦਿੰਦਾ ਹੀ ਨਹੀਂ ਬਈ ਮੰਡੀ 'ਚ। ਵੇਖੋ, ਬਹੁਤ ਜ਼ਿਆਦਾ ਧੁੰਦ ਅੱਜ। ਨਗ ਆਹੀ ਆ ਤਿੰਨ ਬਈ, ਵੇਖੋ। ਅੱਜ ਪੱਠੇ ਮਹਿੰਗੇ ਹੀ ਜਾਣਗੇ ਬਈ। ਅੱਜ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ, ਲਾਈਕ ਵੀ ਕਰ ਦਿਓ ਜੇ ਬਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਈ। ਅੱਜ ਦੋਸਤੋ ਟਰਾਲੀਆਂ ਸਿੱਧੀਆਂ ਹੀ ਜਾ ਵੜੀਆਂ, ਇੱਕ ਉਹ ਚੱਲੀ, ਇੱਕ ਉਹ ਚੱਲੀ ਬਈ, ਇੱਕ ਨਗ ਹੀ ਰਹਿ ਗਿਆ ਅੱਜ ਤਾਂ। ਅੱਜ ਪੱਠੇ ਮਹਿੰਗੇ ਜਾਣਗੇ ਸਾਰਿਆਂ ਤੋਂ। ਚਲੋ ਜੀ, ਦੋ ਟਰਾਲੀਆਂ ਗਈਆਂ ਤੇ ਇੱਕ ਟਰਾਲੀ ਹੋਰ ਆ ਗਈ। ਰੱਬ ਸਾਰਿਆਂ ਨੂੰ ਹੀ ਦਿੰਦਾ ਪੱਠੇ। ਕਈ ਤਾਂ ਸਿੱਧੇ ਲੈ ਕੇ ਨਿਕਲ ਗਏ ਸੀ ਬਈ। ਤੇ ਇੱਕ ਟਰਾਲੀ ਹੋਰ ਆ ਗਈ ਬਈ, ਹਾਥੀ ਸੱਚ। ਹੁਣ ਨਗ ਹੋ ਗਏ ਤਿੰਨ, ਬੋਲੀ ਸ਼ੁਰੂ ਹੋ ਜੂਗੀ ਬਸ। ਬੋਲੀ ਸ਼ੁਰੂ ਹੋਣ ਜਾ ਰਹੀ ਹੈ ਬਈ। ਵੇਖੋ, ਇਹ ਬਾਈ ਤੂੜੀ ਦੀ ਬੋਲੀ ਕਰਾਉਂਦੇ ਆ, ਨਾਲੇ ਪੱਠਿਆਂ ਦੀ ਬੋਲੀ ਕਰਾਉਂਦੇ ਆ। ਪੱਠੇ ਚੈੱਕ ਕਰੋ ਬਈ, ਬਰਸੀਨ।
ਡੇਢ ਸੌ, ਡੇਢ ਸੌ, ਡੇਢ ਸੌ, ਡੇਢ ਸੌ,
ਡੇਢ ਸੌ ਤੋਂ ਬੋਲੀ ਸ਼ੁਰੂ ਹੋ ਗਈ ਬਈ।
ਪਚਵੰਜਾ ਕਰ ਦੇ।
ਦੋ ਸੌ ਯਾਰ, ਢਾਈ ਸੌ, ਪਚਵੰਜਾ, ਇਕਵੰਜਾ, ਸੱਤਰ, ਇਕਹੱਤਰ, ਅੱਸੀ, ਇਕਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਛਿਆਨਵੇਂ, ਤਿੰਨ ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਰੁਪਈਏ।
ਪੰਜ ਕਰ।
ਤਿੰਨ ਸੌ ਸੱਤ ਬੋਲਣਾ ਬਾਈ ਕਿਨੇ? ਤਿੰਨ ਸੌ ਸੱਤ ਰੁਪਈਏ ਬਾਈ।
ਹਾਂ ਸਹੀ ਆ।
ਬਾਈ ਕੋਈ ਨਾ ਕੋਈ ਬੋਲਣਾ ਤਾਂ ਹੀ ਰੁਕ ਕੇ ਛੱਡਦਾ ਹੁਣ।
ਤਿੰਨ ਸੌ ਸੱਤ ਰੁਪਏ ਬਈ ਬਰਸੀਨ ਦਾ ਰੇਟ।
ਮੈਂ ਭਰਾ ਪੰਜ ਮਿੰਟ ਉੱਤੇ ਹੋ ਜਾ, ਫਿਰ ਛੱਡਣੀ ਹੈ
ਹਾਂ ਠੀਕ ਆ।
ਹੁਣ ਮੱਕ ਦੀ ਵਾਰੀ ਬਈ।
ਫੇਰ ਕੇ। ਹਾਂਜੀ, ਡੇਢ ਸੌ, ਦੋ ਸੌ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦਸ, ਗਿਆਰਾਂ, ਬਾਰਾਂ, ਤੇਰਾਂ, ਪੰਦਰਾਂ, ਸੋਲਾਂ, ਵੀਹ, ਇੱਕੀ, ਬਾਈ, ਪੱਚੀ, ਛੱਬੀ, ਢਾਈ ਸੌ, ਪਚਵੰਜਾ, ਬਵੰਜਾ, ਤਿੰਨ ਸੌ, ਇੱਕ, ਵੀਹ, ਇੱਕੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਚਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਸਾਢੇ ਤਿੰਨ ਸੌ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਛਿਆਨਵੇਂ, ਛਿਆਨਵੇਂ, ਸਤਾਨਵੇਂ, ਸਤਾਨਵੇਂ ਬੋਲਾਂਗੇ ਨਾ। ਤਿੰਨ ਸੌ ਸਤਾਨਵੇਂ ਰੁਪਏ ਦੇ।
ਤਿੰਨ ਸੌ ਸਤਾਨਵੇਂ ਰੁਪਏ ਮੱਕ ਦਾ ਰੇਟ ਬਈ। ਇੱਕ ਟਰਾਲੀ ਰਹਿ ਗਈ। ਬੋਲੀ ਸ਼ੁਰੂ ਹੋ ਗਈ ਬਈ ਉਹਦੀ ਟਰਾਲੀ।
ਤਿੰਨ, ਪੰਜ, ਛੱਬੀ, ਅਠਾਈ, ਤੀਹ, ਬੱਤੀ, ਬਵੰਜਾ, ਚੁਰੰਜਾ,
ਚਾਰ, ਪੱਚੀ, ਸਤਾਈ, ਉਨੱਤੀ, ਇਕੱਤੀ, ਇਕਵੰਜਾ, ਤਰਵੰਜਾ, ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ। ਹਾਂਜੀ, ਸੱਠ, ਬਾਹਠ, ਪੈਂਹਠ, ਸਤਾਹਠ, ਉਣਹੱਤਰ, ਇਕਹੱਤਰ, ਬਹੱਤਰ, ਪਝੱਤਰ, ਅੱਸੀ, ਬਿਆਸੀ, ਨੱਬੇ, ਇਕਾਨਵੇਂ, ਪਚਾਨਵੇਂ, ਤਿੰਨ ਸੌ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਛੱਤੀ ਬੋਲਾਂਗੇ ਨਾ।
ਇਕਾਹਠ, ਤਰੇਹਠ, ਛਿਆਹਠ, ਅਠਾਹਠ, ਇਕਹੱਤਰ, ਚੁਹੱਤਰ, ਛਿਹੱਤਰ, ਇਕਿਆਸੀ, ਬਾਨਵੇਂ, ਤਿੰਨ ਸੌ,
ਤਿੰਨ ਸੌ ਛੱਤੀ।
ਚੱਲ ਵੀ ਮੁਕਤਸਰ ਰੋਡ ਤੇ ਲਾਉਣੀ ਆ।
ਤਿੰਨ ਸੌ ਛੱਤੀ ਰੁਪਏ ਬਈ,
ਚੌਦਾਂ ਰੁਪਏ ਕਰ।
ਤਿੰਨ ਸੌ ਛੱਤੀ ਰੁਪਏ ਗਈ ਚਮੀ ਬਈ, ਥੋੜ੍ਹੀ ਡਿੱਗੀ ਹੋਈ ਸੀ। ਪੱਠੇ ਅੱਜ ਤੇਜ਼ ਹੀ ਸੀ ਬਈ। ਵੇਖਦੇ ਕੱਲ੍ਹ ਨੂੰ ਕੀ ਰੇਟ ਜਾਂਦੇ, ਕੱਲ੍ਹ ਨੂੰ ਇਸੇ ਸਮੇਂ ਤੇ ਮਿਲਦੇ ਹਾਂ। ਅੱਜ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਬਈ, ਲਾਈਕ ਜ਼ਰੂਰ ਕਰ ਦਿਆ ਕਰੋ ਬਈ ਵੀਡੀਓ ਨੂੰ। ਅੱਜ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਬਈ ਵੀਡੀਓ। ਅੱਜ ਤਾਂ ਬਹੁਤ ਧੁੰਦ ਆ, ਧੁੰਦ ਕਾਰਨ ਪੱਠੇ ਘੱਟ ਹੀ ਆਏ ਆ ਬਈ ਅੱਜ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ।